ਲਓ, ਅੱਜ ਮੈਂ ਲੱਲੂ ਦੀ ਗੱਲ ਕਰਨ ਲੱਗਿਆ। ਲੱਲੂ ਪਿੰਡਾਂ 'ਚ ਹੁੰਦੇ ਨੇ, ਪਹਿਲਾਂ ਵੀ ਹੁੰਦੇ ਰਹੇ ਨੇ, ਹੁਣ ਵੀ ਹੈਗੇ ਨੇ। ਇੱਕ ਪਿੰਡ 'ਚ ਇੱਕ ਲੱਲੂ ਨਾਂ ਦਾ ਬੰਦਾ ਰਹਿੰਦਾ ਸੀ। ਜੇ ਜੇ ਸਧਾਰਨ ਜਿਹੇ ਬੰਦੇ ਹੁੰਦੇ ਨੇ, ਦੇਸੀ ਜਿਹੇ ਮੇਰੇ ਵਰਗੇ, ਰੱਬ ਉਹਨਾਂ ਦੇ ਕੋਲ ਹੀ ਹੁੰਦਾ। ਉਹ ਕਰਿਆ ਕਰੇ ਕੀ, ਕੁਛ ਤਾਂ ਕੰਮ ਨੂੰ ਜਿੱਲਾ ਜਾ, ਕੰਮ ਕਰਕੇ ਰਾਜੀ ਨਹੀਂ ਸੀ।
ਹੂੰ।
ਇੱਕ ਘਰ ਦੇ ਵਿੱਚ ਇਕੱਲਾ,
ਅੱਛਾ ਜੀ।
ਵਿਆਹ ਵੀ ਹੋ ਗਿਆ, ਤਿੰਨ ਚਾਰ ਜਵਾਕ ਵੀ ਹੋ ਗਏ। ਇੱਕ ਮਾਂ ਦੇ ਪੁੱਤ ਨੇ ਨਸ਼ਾ ਲਾ ਲਿਆ, ਫੀਮ ਖਾਇਆ ਕਰੇ ਖੁੱਲ੍ਹੀ, ਜਿੰਨੀ ਕੁ ਲੋੜ ਹੋਵੇ ਖਾ ਲਿਆ ਕਰੇ।
ਅੱਛਾ।
ਫਿਰ ਤੁਰਿਆ ਫਿਰੇ ਸੱਥਾਂ 'ਚ, ਪਿੰਡ ਪੁੰਡ 'ਚ ਗੇੜੇ ਗੂੜੇ ਦਿੰਦਾ। ਮਾਂ ਦੇ ਪੁੱਤ ਨੇ ਕੀ ਕਰਿਆ, ਤਿੰਨ ਕੁ ਕਿੱਲੇ ਸੀ, ਪੰਜ ਚਾਰ ਸਾਲਾਂ 'ਚ ਡੇਢ ਕਿੱਲਾ ਚੱਕਤਾ,
ਡੇਢ ਕਿੱਲਾ ਵੇਚਤਾ।
ਡੇਢ ਕਿੱਲਾ ਵੇਚਤਾ ਫੀਮ ਮੂਹੇ, ਲੱਕੜ ਮਾਰਦਾ ਤੁਰਿਆ ਫਿਰੇ। ਉਹਦੇ ਘਰ ਵਾਲੀ ਸਿਆਣੀ ਵਿਚਾਰੀ, ਉਹ ਕਹਿੰਦੀ ਜੇ ਐਂ ਚੰਮ ਚੱਲੀ ਗਿਆ, ਜਵਾਕਾਂ ਨੂੰ ਕੀ ਖਵਾਉਂਗੀ ਮੈਂ,
ਹੂੰ।
ਜਵਾਕਾਂ ਨੂੰ ਕਿੱਧਰ ਲਿਜਾਊਂਗੀ? ਇਹਦੇ ਵਾਲਾ ਐਂ ਨਾ ਕਰੀਏ, ਜਵਾਕ ਰੋਟੀ ਖਾਂਦੇ ਰਹਿ ਜਾਣਗੇ, ਇਹਨੂੰ ਮੌਤ ਦੇ ਮੂੰਹ 'ਚ ਹੀ ਧੱਕ ਦਿੰਦੇ ਹਾਂ। ਹਾਂ, ਉਹਨੇ ਕੀ ਕਰਿਆ, ਇੱਕ ਦਿਨ ਚੂਰੀ ਚਾਰੀ ਕੁੱਟ ਕੇ ਕਹਿੰਦੀ, ਦੇਖ ਪਤੀ ਪਰਮੇਸ਼ਰਾ, ਮੈਨੂੰ ਤੇਰੇ ਮਗਰ ਲਾਇਆ ਮੇਰੇ ਮਾਪਿਆਂ ਨੇ,
ਹੂੰ।
ਸਾਰੀ ਦੁਨੀਆ 'ਚ ਸੋਹਣਾ ਦੇਖ ਕੇ, ਤੈਨੂੰ ਸਲੱਗ ਦੇਖ ਕੇ, ਕਾਮਾਂ ਦੇਖ ਕੇ, ਉਹਨਾਂ ਨੇ ਤਾਂ ਕੋਈ ਮਾੜਾ ਨਹੀਂ ਸੋਚਿਆ, ਪਰ ਤੂੰ ਐਂ ਕਰ, ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਤੂੰ ਆ ਸ਼ਹਿਰ ਜਾਇਆ ਕਰ, ਬਰਨਾਲੇ ਜਾਇਆ ਕਰ, ਦਿਹਾੜੀ ਜਾਇਆ ਕਰ ਉੱਥੇ, ਚੱਲ ਤੇਰਾ ਖਰਚਾ ਤਾਂ ਚੱਲੀ ਜਾਊ, ਵੀ ਜਿਹੜਾ ਡੂਢ ਕਿੱਲਾ ਰਹਿੰਦਾ ਜਵਾਕਾਂ ਦਾ ਰੋਟੀ ਖਾ ਲਿਆ ਕਰਨਗੇ।
ਹੂੰ। ਹਾਂ।
ਕਹਿੰਦਾ ਗੱਲ ਤਾਂ ਤੇਰੀ ਸਿਆਣੀ ਆ ਭਗਵਾਨ ਨੇ। ਕਹਿੰਦਾ ਫਿਰ ਐਂ ਕਰ, ਚੂਰੀ ਚਾਰੀ ਕੁੱਟ ਦੇ, ਰੋਟੀ ਪਾਣੀ ਬੰਨ੍ਹ ਦੇ ਪੱਲੇ। ਕਹਿੰਦੀ ਰੋਟੀ ਅੱਜ ਦੀ ਤਾਂ ਬੰਨ੍ਹ ਦਿੰਦੀ ਆ, ਕਿਤੇ ਆਥਣ ਨੂੰ ਨਾ ਮੁੜ ਕੇ ਆ ਜੀ, ਹਫ਼ਤੇ ਬਾਅਦ ਆਇਆ ਕਰ, ਚਾਰ ਪੈਸੇ ਇਕੱਠੇ ਲੈ ਕੇ ਆਇਆ ਕਰ, ਇਕੱਠੇ ਚਾਰ ਪੈਸੇ ਉਹੀ ਆਪਾਂ ਗੁੜ ਗੜ ਲਿਆਇਆ ਕਰਾਂਗੇ, ਖੰਡ ਖੁੰਡ, ਆਟੇ ਦੀ ਥੈਲੀ ਲਿਆਇਆ ਕਰਾਂਗੇ, ਸਿਆਲ ਚੜ੍ਹਦਾ, ਮੱਕੀ ਦੀਆਂ ਰੋਟੀਆਂ ਖਾਇਆ ਕਰਨਗੇ ਜਵਾਕ।
ਹੂੰ। ਇਕੱਠੇ ਲੈ ਕੇ ਆਇਆ ਕਰ ਚਾਰ। ਅੱਛਾ ਜੀ।
ਉਹਨੇ ਸੋਚਿਆ ਵੀ, ਕਹਿੰਦਾ ਗੱਲ ਤਾਂ ਸਿਆਣੀ ਕਹਿੰਦੀ ਹੈ ਇਹ, ਚੱਲ ਆਪਦਾ ਖਰਚ ਤਾਂ ਆਪ ਚਲਾ, ਕਮਾ ਕੇ ਚਾਹੇ ਘਰੇ ਨਾ ਦੇ, ਆਪਦਾ ਢਿੱਡ ਤਾਂ ਤੋਰ।
ਹੂੰ।
ਉਹਨੇ ਕੀ ਕਰਿਆ, ਉਹਦੇ ਘਰ ਆਈ ਨੇ ਇੱਕ ਦਿਨ ਚੂਰੀ ਕੁੱਟੀ, ਉਧਰੋਂ ਪੰਸਾਰੀਆਂ ਦੀ ਦੁਕਾਨ ਤੇ ਵਗ ਗਿਆ, ਜਿਵੇਂ ਮੈਂ ਮੈਂ ਵਗ ਜਾਣਾ ਸੋਨੀ ਹਰੀ ਗੜੀਏ ਕੋਲੇ। ਉਹਨੇ ਕੀ ਕਰਿਆ ਨਾ, ਸੈਂਖੀਆ ਲੈ ਲਿਆ। ਇਹ ਸੈਂਖੀਏ ਨੂੰ ਸਿੰਬਲ ਖਾਰ ਵੀ ਕਹਿੰਦੇ ਨੇ ਪੁੱਤ, ਕਿਉਂ ਜ਼ਹਿਰ ਤਾਂ ਜ਼ਹਿਰ ਹੀ ਹੈ।
ਹਾਂਜੀ।
ਉਹਨੇ ਮਾਂ ਦੀ ਧੀ ਨੇ ਕੀ ਕਰਿਆ, ਕੱਚਾ ਸੈਂਖੀਆ ਕੁੱਟ ਦਰੜ ਫਰੜ ਜਿਹਾ ਕਰਕੇ ਉਹਦੀ ਚੂਰੀ 'ਚ ਪਾਤਾ, ਵਿੱਚ ਰਲਾ ਤਾ, ਪਰਨੇ ਦੇ ਲੜ ਬੰਨ੍ਹ ਲਿਆ। ਜਦੋਂ ਪਰਨੇ ਦੇ ਲੜ ਬੰਨ੍ਹਤਾ, ਜਿਹੜੀਆਂ ਗੱਲਾਂ ਕਹੀਆਂ ਸੀ ਉਹ ਵੀ ਸੋਚੀ ਜਾਂਦਾ, ਕਹਿੰਦਾ ਗੱਲ ਤਾਂ ਸਿਆਣੀ ਕਰੀ ਐ, ਤੂੰ ਖਾਈ ਜਾਂਦਾ ਕੀ ਨਿਕਲ ਕੇ, ਤੈਨੂੰ ਤਾਂ ਆਪਦੇ ਢਿੱਡ ਦਾ ਫਿਕਰ ਹੈ, ਜਵਾਕਾਂ ਦਾ ਤਾਂ ਕੋਈ ਫਿਕਰ ਨਹੀਂ।
ਹੂੰ।
ਕੱਲ੍ਹ ਨੂੰ ਇਹ ਵਿਆਹੁਣੇ ਵੀ ਨੇ, ਸਾਕ ਕਿਹੜਾ ਕਰੂਗਾ ਡੂਢ ਕਿੱਲੇ ਤੇ, ਅੱਧਾ ਅੱਧਾ ਕਿੱਲਾ ਹੀ ਆਇਆ ਤਿੰਨ ਨੂੰ ਤਾਂ। ਉਹਨੇ ਕੀ ਕਰਿਆ ਨਾ, ਮੋਢੇ ਤੇ ਧਰ ਲਿਆ ਪਰਨਾ ਚੂਰੀ ਵਾਲਾ, ਚਲੋ ਚੱਲ ਚੱਲ ਪਿਆ। ਉਦੋਂ ਸੜਕਾਂ ਵੀ ਨਹੀਂ ਸੀ ਪੁੱਤ ਹੁੰਦੀਆਂ, ਨਾ ਹੀ ਬੱਸਾਂ ਹੁੰਦੀਆਂ।
ਹੂੰ।
ਉਹਦਾ ਚੱਲ ਪਿਆ ਬਰਨਾਲੇ ਕਣੀ ਨੂੰ। ਜਦੋਂ ਚੱਲ ਪਿਆ, ਜਿੱਥੇ ਹੁਣ ਗ੍ਰਿਡ ਬਣਿਆ ਹੋਇਆ ਬਿਜਲੀ ਦਫ਼ਤਰ, ਉਦੋਂ ਗਾਹਾਂ ਲੰਘ ਗਿਆ। ਜਦੋਂ ਪੁੱਤ ਉਹ ਪੁਲ ਜਿਹਾ ਆਇਆ ਨਾ ਸਤਸੰਗ ਘਰ, ਉੱਥੇ ਜਾ ਕੇ ਉਹਨੂੰ ਤਾਂ ਟੱਟੀ ਦੀ ਹਾਜਤ ਹੋ ਗਈ। ਉੱਥੇ ਹੁੰਦੀ ਛੋਟੀ ਜਿਹੀ ਛਪੜੀ।
ਅੱਛਾ ਜੀ।
ਉਹ ਤਾਂ ਮਾਂ ਦਾ ਪੁੱਤ ਕੀ ਕਰੇ, ਉੱਥੇ ਧਰ ਕੇ ਨਾ ਰਾਹ ਤੇ ਆਪਦਾ ਪਰਨਾ, ਉਹਦਾ ਪਰਾਂ ਲੈਟਰੀਨ ਬਹਿ ਗਿਆ ਖਤਾਨਾਂ 'ਚ। ਨਿਗਾਹ ਉੱਧਰ ਵੀ ਕੋਈ ਚੱਕ ਕੇ ਵੀ ਨਾ ਲੈ ਜੇ, ਕੋਈ ਕੁੱਤਾ ਬਿੱਲਾ ਨਾ ਲੈ ਜੇ। ਹਾਂ ਹਾਂ। ਉੱਧਰੋਂ ਕੀ ਕਰਿਆ, ਬਰਨਾਲੇ ਕੰਨੀਓਂ ਪੰਜ ਸੀ ਸਾਧ ਭਗਵੇਂ ਕੱਪੜੇ ਪਾਏ ਹੋਏ, ਹੱਥਾਂ 'ਚ ਮੇਰੇ ਵਾਂਗੂ ਖੁੰਡੀਆਂ ਫੜੀਆਂ ਹੋਈਆਂ, ਖੁੰਡਾ, ਤੁਰੇ ਆਉਂਦੇ ਨੇ ਰੱਬ ਰੱਬ ਕਰਦੇ।
ਅੱਛਾ।
ਕੋਲੇ ਹਾਥੀ ਹੈ, ਇੱਕ ਹਾਥੀ ਦੇ ਉੱਤੇ ਬੈਠਾ ਇਹਦੇ ਵਰਗਾ ਫੱਕਰ ਜਿਹਾ ਬੰਦਾ, ਪ੍ਰਦੀਪ ਵਰਗਾ।
ਠੀਕ ਹੈ ਜੀ।
ਹੁਣ ਹਾਥੀ ਨੂੰ ਆਦਤ ਹੁੰਦੀ ਹੈ, ਕੋਈ ਦਰਖਤ ਆ ਜੇ, ਕੋਈ ਡੱਕਾ ਡੋਲਾ ਪਿਆ ਹੋਵੇ, ਉਹ ਚੱਕ ਕੇ ਸੁੰਡ ਨਾਲ ਮੂੰਹ 'ਚ ਪਾ ਲੈਂਦਾ, ਖਾਣ ਵਾਲੀ ਚੀਜ਼ਾਂ ਨਹੀਂ ਪਰਾਂ ਕਰ ਦਿੰਦਾ। ਹੁਣ ਹਾਥੀ ਦੀ ਹੈਗਾ ਨਾ ਪੁੱਤ, ਉਹ ਪਰਨਾ ਪੈ ਗਿਆ ਚੂਰੀ ਵਾਲਾ।
ਅੱਛਾ ਜੀ।
ਉਹਨੇ ਕੀ ਕਰਿਆ, ਹਾਥੀ ਨੇ ਸੁੰਡ ਨਾਲ ਚੱਕ ਕੇ ਮੂੰਹ 'ਚ ਪਾ ਲਿਆ। ਜਦੋਂ ਮੂੰਹ 'ਚ ਪਾਇਆ, ਲੱਲੂ ਵੀ ਦੇਖੀ ਜਾਂਦਾ। ਲੱਲੂ ਨੇ ਤਾਂ ਜਦੋਂ ਦੇਖਿਆ ਵੀ ਇਹ ਤਾਂ ਪਰਨਾ ਵੀ ਖਾ ਜੂ, ਨਾਲੇ ਚੂਰੀ ਤਾਂ ਜਿਹਦੇ 'ਚ ਗਈ ਗਈ। ਲੱਲੂ ਦੇ ਹੱਥ 'ਚ ਇੱਕ ਹੱਥ ਧੋਤੀ ਨੂੰ ਹੱਥ ਪਾਇਆ ਪਿਆ, ਇੱਕ ਭੱਜਿਆ ਆਉਂਦਾ।
ਹੂੰ।
ਉਵੇਂ ਜਿਵੇਂ ਆ ਕੇ ਨਾ ਗਾਹਾਂ ਉਹਨੂੰ ਜਦੋਂ ਪਰਨੇ ਦਾ ਲੜ ਲਮਕਦਾ ਸੀ, ਪਰਨੇ ਦੇ ਲੜ ਨੂੰ ਹੱਥ ਪਾ ਕੇ ਲੱਲੂ ਤਾਂ ਖਿੱਚਣ ਲੱਗ ਗਿਆ। ਜਦੋਂ ਖਿੱਚਣ ਲੱਗਿਆ, ਉਹਨੇ ਤਾਂ ਇੱਕ ਹੱਥ ਵਿਹਲਾ ਸੀ, ਜਿਹੜਾ ਹੱਥ ਵਿਹਲਾ ਸੀ ਨਾ ਖੱਬਾ, ਉਹਨੇ ਤਾਂ ਕੰਨ ਤੇ ਮਾਰੀ ਮੁੱਕੀ ਹਾਥੀ ਦੇ।
ਹੂੰ।
ਠੀਕ ਹੈ।
ਹਾਥੀ ਤਾਂ ਉਲਟ ਕੇ ਹੋ ਗਿਆ। ਹੋਇਆ ਤਾਂ ਉਹਨੂੰ ਨਸ਼ਾ, ਚੂਰੀ ਖਾਧੀ ਚ ਜ਼ਹਿਰ ਚੜ੍ਹ ਗਈ।
ਇਹਨੂੰ ਪਰਮਾਤਮਾ ਰੱਖਦਾ ਤਾਂ
ਹੂੰ।
ਪੰਜਾਂ ਮਿੰਟਾਂ 'ਚ ਹੀ।
ਕੋਈ ਨਹੀਂ ਮਾਰ ਸਕਦਾ ਉਹਨੂੰ।
ਹਾਂ, ਉਹ ਹਾਥੀ ਦਾ ਭਾਈ ਫੁੜਕ ਕੇ ਡਿੱਗ ਪਿਆ। ਲੱਲੂ ਥੱਲੇ ਖੜਾ, ਉਹ ਸਾਧ ਵੀ ਦੇਖੀ ਜਾਂਦੇ ਨੇ, ਕਹਿੰਦੇ ਬੰਦਾ ਕਿ ਯਾਰ ਕੀ ਹੈ ਇਹ ਬਲਾ
ਚੋਰ ਆ ਵੀ।
ਜਿਹੜੇ ਨੇ ਹਾਥੀ ਡੇਗਤਾ।
ਜਿਹੜਾ ਹਾਥੀ ਮਾਰਤਾ, ਉਹ ਇੱਕ ਮੁੱਕੀ ਨਾਲ ਹੀ ਹਾਥੀ ਮਾਰਤਾ। ਉਹ ਕਹਿੰਦੇ ਭਾਈ ਸਾਹਿਬ ਤੇਰਾ ਨਾਂ ਕੀ ਹੈ? ਕਹਿੰਦਾ ਯਾਰ ਮੈਨੂੰ ਤਾਂ ਨੇੜੇ ਤੇੜੇ ਦੇ ਪਿੰਡਾਂ ਦੇ ਭੈਣੀ ਵਾਲੇ ਵੀ, ਛੰਨਾ ਦੇ ਵੀ, ਕਾਲੇ ਕਿਆਂ ਦੇ ਵੀ, ਧਨੌਲੇ ਵਾਲੇ ਤਾਂ ਕਹਿਣਾ ਹੀ ਕਹਿਣਾ, ਮੈਨੂੰ ਤਾਂ ਲੱਲੂ ਸਿਉਂ ਕਹਿੰਦੇ ਨੇ। ਕਹਿੰਦੇ ਵਾਹ ਓਏ ਲੱਲੂ ਸਿਆਂ, ਬੰਦੇ ਬੜੇ ਦੇਖੇ ਨੇ ਯਾਰ, ਤੇਰੇ ਚ ਇੰਨੀ ਜਾਨ, ਤੈਂ ਇੱਕ ਮੁੱਕੀ ਨਾਲ ਹੀ ਹਾਥੀ ਮਾਰਤਾ। ਪਰ ਕਰੀਏ ਕੀ, ਸਾਡਾ ਤਾਂ ਰੁਜ਼ਗਾਰ ਖੜ੍ਹ ਗਿਆ, ਸਾਡੇ ਤਾਂ ਜਵਾਕ ਭੁੱਖੇ ਮਰ ਜਾਣਗੇ।
ਹੂੰ।
ਅਸੀਂ ਤਾਂ ਇਹਦੇ ਸਹਾਰੇ ਨਾਲ ਜਿਵੇਂ ਬਾਂਦਰ ਰੱਖ ਕੇ ਕੋਈ ਰੋਟੀ ਖਾਈ ਜਾਂਦਾ, ਕੋਈ ਰਿੱਛ ਰਚਾ ਕੇ ਰੋਟੀ ਖਾਈ ਜਾਂਦਾ, ਤੈਂ ਤਾਂ ਸਾਡਾ ਰੁਜ਼ਗਾਰ ਮਰਤਾ, ਸਾਡੇ ਜਵਾਕ ਭੁੱਖੇ ਮਰਨਗੇ, ਅਸੀਂ ਹਾਥੀ ਕਿੱਥੋਂ ਲਵਾਂਗੇ?
ਹੂੰ।
ਲੱਲੂ ਤਾਂ ਹੱਥ ਬੰਨ੍ਹ ਕੇ ਖੜ੍ਹ ਗਿਆ। ਕਹਿੰਦਾ ਦੇਖੋ ਬਾਬਿਓ, ਮੈਥੋਂ ਗਲਤੀ ਹੋ ਗਈ, ਮੈਂ ਜਾਣ ਕੇ ਨਹੀਂ ਮਾਰਿਆ, ਮੈਨੂੰ ਤਾਂ ਗੁੱਸਾ ਆ ਗਿਆ, ਮੇਰੀ ਚੂਰੀ ਖਾ ਗਿਆ, ਮੇਰਾ ਪਰਨਾ ਖਾ ਗਿਆ। ਮੈਂ ਤਾਂ ਆਪ ਜਵਾਕਾਂ ਖਾਤਰ ਜਾਂਦਾ ਸੀ ਦਿਹਾੜੀ ਕਰਨ ਮਰਨ ਵਾਲੇ ਨੂੰ, ਮੇਰੇ ਵੀ ਜਵਾਕ ਨੇ ਜੇ ਤੁਹਾਡੇ ਜਵਾਕ ਨੇ।
ਹੂੰ।
ਕਹਿੰਦੇ ਫਿਰ ਲੱਲੂ ਸਿਆਂ ਹੁਣ ਕਿਵੇਂ ਕਰੀਏ? ਕਹਿੰਦਾ ਭਾਈ ਜਿਵੇਂ ਮਰਜ਼ੀ ਕਰ ਲਓ, ਮੇਰੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ ਵੀ ਮੈਂ ਹਾਥੀ ਦੇ ਪੈਸੇ ਦੇ ਦਿਆਂ, ਇਹ ਕਿਹੜਾ ਛੋਟੀ ਜਿਹੀ ਚੀਜ਼ ਹੈ।
ਪੈਸੇ ਤਾਂ ਹੈ ਨਹੀਂ।
ਕਹਿੰਦੇ ਫਿਰ ਆਪਾਂ ਰਾਜੇ ਕੋਲੇ ਚੱਲਦੇ ਹਾਂ। ਉਹ ਉਦੋਂ ਲੋਕ ਸੱਚੇ ਸੁੱਚੇ ਲੋਕ ਹੁੰਦੇ, ਜਿਵੇਂ ਅੱਜ ਪੰਚਾਇਤਾਂ ਕੋਲ ਜਾਂਦੇ ਨੇ ਜਾਂ ਪੁਲਿਸ ਕੋਲ ਜਾਂਦੇ ਨੇ, ਨਹੀਂ ਸੀ ਜਾਂਦੇ, ਉਹ ਰਾਜੇ ਦੇ ਜਾ ਕੇ ਪੇਸ਼ ਹੋ ਜਾਂਦੇ ਪੁੱਤ। ਹੁਣ ਲੱਲੂ ਨੂੰ ਬਰਿਆ ਤਰਿਆ ਕੇ ਨਾ ਨਾਲ ਲੈ ਕੇ ਵੀ ਚੱਲ ਦੇਖਦੇ ਹਾਂ ਰਾਜਾ ਕੀ ਕਹੂਗਾ। ਰਾਜੇ ਦੇ ਦਰਬਾਰ 'ਚ ਵਗ ਗਏ। ਉੱਥੇ ਗਾਹਾਂ ਇਕੱਠ ਹੋਇਆ ਬੈਠਾ, ਮੁਨਸੀ ਮੁਸ਼ੱਦੀ ਹੋਰ ਪੰਡਤ ਰੱਖੇ ਹੁੰਦੇ ਨੇ ਰਾਜਿਆਂ ਦੇ, ਫਰਿਆਦੀ ਵੀ ਬੈਠੇ। ਹੁਣ ਸਾਧ ਮੂਹਰੇ, ਲੱਲੂ ਮਗਰ, ਲੱਲੂ ਮਗਰ ਵਿਚਾਰਾ ਗੁਨਾਹਗਾਰ ਸੀ।
ਲੱਲੂ ਮਗਰ।
ਉਹ ਲਿਜਾ ਕੇ ਜਦੋਂ ਸੱਤ, ਹੁਣ ਰਾਜਾ ਵੀ ਸਿਆਣਾ ਸੀ, ਦੇਖਿਆ ਵੀ ਪੰਜ ਸੱਤ ਸਾਧ ਆਉਂਦੇ ਨੇ, ਕੋਈ ਦੁੱਖ ਹੋਊਗਾ, ਕੁਛ ਮੰਗਣੇ ਹੀ ਆਏ ਹੋਣਗੇ ਵਿਚਾਰੇ ਭੁੱਖੇ ਮਰਦੇ, ਇਹਨਾਂ ਦੀ ਗੱਲ ਸੁਣੀਏ।
ਹੂੰ।
ਰਾਜਾ ਉੱਠ ਕੇ ਖੜ੍ਹ ਕੇ ਉਹਨਾਂ ਨੂੰ ਨਮਸਤੇ ਬੁਲਾਈ, ਆਦੇਸ਼ ਬੁਲਾਈ, ਪੈਰੀਂ ਪੈਣਾ ਮਹਾਰਾਜ, ਦੱਸੋ ਕਿਵੇਂ ਆਏ ਹੋ? ਕਹਿੰਦੇ ਮਹਾਰਾਜ ਇੱਕ ਫਰਿਆਦ ਲੈ ਕੇ ਆਇਆ। ਕੀ ਫਰਿਆਦ ਹੈ ਮਹਾਤਮਾ ਜੀ? ਕਹਿੰਦੇ ਯਾਰ ਜਿਹੜਾ ਸਾਡੇ ਨਾਲ ਨਾ ਬੰਦਾ ਪਿੱਛੇ ਖੜਾ, ਲੱਲੂ ਸਿੰਘ ਆ ਉਹਦਾ ਨਾਂ, ਪਿੰਡ ਤਾਂ ਅਸੀਂ ਵੀ ਨਹੀਂ ਪੁੱਛਿਆ ਕਿਹੜੇ ਪਿੰਡ ਦਾ, ਤੇ ਯੋਧਾ ਬੜਾ। ਕਹਿੰਦਾ ਕੀ ਬਹਾਦਰੀ ਕਰਤੀ ਇਹਨੇ? ਕਹਿੰਦੇ ਮਹਾਰਾਜ ਇਹ ਤਾਂ ਉੱਥੇ ਚੂਰੀ ਵਾਲਾ ਪਰਨਾ ਧਰ ਕੇ ਇਹ ਬੜਾ ਲੈਟਰੀਨ ਬਹਿ ਗਿਆ। ਉੱਥੇ ਪਾਣੀ ਸੀ, ਛੱਪੜੀ ਸੀ ਅਮਰੀਕੇ ਦੀ ਮੋਟਰ ਕੋਲੇ, ਅਸੀਂ ਉਧਰੋਂ ਹਾਥੀ ਲਈ ਆਉਂਦੇ ਸੀ, ਸਾਡੇ ਹਾਥੀ ਤੋਂ ਹੋ ਗਈ ਗਲਤੀ। ਤੇ ਉਹਨੇ ਕੀ ਕਰਿਆ, ਚੱਕ ਕੇ ਨਾ ਜਿਹੜਾ ਪਰਨਾ ਸੀ ਮੂੰਹ 'ਚ ਪਾ ਲਿਆ, ਵਿੱਚੋਂ ਵਾਸ਼ਨਾ ਚੂਰੀ ਦੀ ਆਈ, ਉਹਦਾ ਚੂਰੀ ਖਾ ਗਿਆ। ਇੱਧਰੋਂ ਸਾਡੇ ਭਾਈ ਨੂੰ ਲੱਲੂ ਸਿੰਘ ਨੂੰ ਪੁੱਤ ਨੂੰ ਗੁੱਸਾ ਆ ਗਿਆ, ਇਹਨੇ ਭੱਜ ਕੇ ਜਾ ਕੇ ਪਰਨਾ ਫੜਿਆ, ਪਰਨਾ ਫੜ ਕੇ ਮੂੰਹ ਚੋਂ ਕੱਢਣ ਲੱਗ ਗਿਆ। ਮੂੰਹ ਚੋਂ ਹੁਣ ਕਿੱਥੇ ਨਿਕਲਦਾ ਹਾਥੀ ਦੇ ਚੋਂ, ਚੂਰੀ ਗਾਹਾਂ ਲੰਘ ਗਈ, ਅੱਧਾ ਕੁ ਪਰਨਾ ਇਹਦੇ ਹੱਥ 'ਚ ਆ ਗਿਆ। ਇਹਨੇ ਤਾਂ ਸਾਡੇ ਦੇਖਦੇ ਦੇਖਦੇ ਮਾਰੀ ਮੁੱਕੀ, ਹਾਥੀ ਤਾਂ ਫੁੜਕ ਕੇ ਹੋ ਗਿਆ। ਅਸੀਂ ਤਾਂ ਹੈਰਾਨ ਪਰੇਸ਼ਾਨ ਵੀ ਐਡਾ ਯੋਧਾ ਬੰਦਾ ਹੈਂ, ਮਾਂ ਦਾ ਕੱਲਾ ਪੁੱਤ ਹੋਊ ਇਹ, ਕੱਲਾ ਪੁੱਤ ਹੀ ਇਹੋ ਜਿਹਾ ਕਰ ਸਕਦਾ।
ਹੂੰ
ਢੁੱਡ ਮਾਰ ਕੇ ਦੁੱਧ ਚੁੰਘਿਆ ਹੋਊ ਇਹਨੇ ਮਾਂ ਦਾ, ਮਾਂ ਵੀ ਹੱਥਣੀ ਵਰਗੀ ਹੋਊਗੀ, ਮਾੜਕੂ ਜਿਹੀ ਨਹੀਂ ਹੋਣੀ।
ਹੂੰ
ਕਹਿੰਦਾ ਬੈਠੋ ਕੋਈ ਨਹੀਂ, ਆਪਾਂ ਸਾਡਾ ਮਰ ਗਿਆ ਹਾਥੀ ਮਹਾਰਾਜ, ਸਾਡੇ ਜਵਾਕ ਉਹਦੇ ਨਾਲ ਪਲਦੇ ਨੇ, ਤੁਹਾਨੂੰ ਕਿਹੜਾ ਪਤਾ ਨਹੀਂ, ਤੁਹਾਡੇ ਕੋਈ ਤੋੜਾ ਨਹੀਂ, ਤੁਹਾਡੇ ਹਾਥੀਆਂ ਦਾ ਤੋੜਾ ਨਹੀਂ, ਘੋੜਿਆਂ ਦਾ ਤੋੜਾ ਨਹੀਂ।
ਹੂੰ
ਕਹਿੰਦਾ ਫਿਰ ਕਿਵੇਂ ਕਰੀਏ? ਕਹਿੰਦੇ ਮਹਾਰਾਜ ਸਾਨੂੰ ਤਾਂ ਦੇ ਦਿਓ ਹਾਥੀ, ਇਹਨੂੰ ਸਜ਼ਾ ਨਹੀਂ ਦੇਣੀ ਕੋਈ, ਇਹਦੇ ਵਰਗਾ ਯੋਧਾ ਬੰਦਾ ਨਹੀਂ ਕੋਈ ਹੋਇਆ ਜਿਹਨੇ ਹਾਥੀ ਮਾਰਤਾ, ਇਹ ਤੁਹਾਨੂੰ ਕੰਮ ਦਿਆ ਕਰੂ, ਇਹਨੂੰ ਨੌਕਰੀ ਤੇ ਰੱਖ ਲਓ।
ਹੂੰ ਹੂੰ
ਰਾਜੇ ਨੇ ਕੀ ਕਰਿਆ, ਕਹਿੰਦਾ ਇਸ਼ਾਰਾ ਕਰਤਾ, ਕਹਿੰਦਾ ਵੀ ਐਂ ਕਰੋ ਮਹਾਤਮਾ ਆਏ ਨੇ, ਪਹਿਲਾਂ ਦੁੱਧ ਲਿਆਓ ਮਿੱਠਾ ਪਾ ਕੇ ਠੰਡਾ ਕਰਕੇ, ਭੁੱਖ ਲੱਗੀ ਹੋਊ ਵਿਚਾਰਿਆਂ ਦਾ ਨੁਕਸਾਨ ਹੋ ਗਿਆ। ਹੁਣ ਰਾਜਿਆਂ ਨੂੰ ਕੀ ਮੋਤੀਆਂ ਦਾ ਕਾਲ ਹੁੰਦਾ। ਗਿਆ ਉੱਥੋਂ ਰਸੋਈਆ, ਉਹਦਾ ਦੁੱਧ ਦੀ ਬਾਲਟੀ ਭਰ ਲਿਆ, ਸਾਰਿਆਂ ਨੂੰ ਸਾਧਾਂ ਨੂੰ ਪਿਆਤਾ, ਨਾਲੇ ਜਿਹੜੇ ਮੇਰੇ ਵਰਗੇ ਬੈਠੇ ਸੀ
ਉਹਨਾਂ ਨੂੰ ਪਿਆ ਤਾ।
ਕੌਲੀ ਜੱਟ, ਮੁਨਸ਼ੀ ਮੁਸੱਦੀ ਵਜ਼ੀਰ ਵਜ਼ੀਰ, ਉਹਨਾਂ ਨੂੰ ਪਿਆਤਾ। ਉਹ ਦੇਖਦੇ ਨੇ ਮੁਨਸ਼ੀ ਮੁਸੱਦੀ ਬੈਠੇ ਵੀ ਯਾਰ ਗੱਲ ਕੀ ਬੰਦਾ ਹੈ ਜਾ। ਹੁਣ ਰਾਜੇ ਨੇ ਸਾਧ ਤਾਂ ਦਿੱਤੇ ਤੋਰ ਪੈਰੀਂ ਹੱਥ ਲਾ ਕੇ, ਉਸ ਕੋਲੋਂ ਪੈਸੇ ਪੂਸੇ ਵੀ ਦੇਤੇ, ਹੱਥ ਵੀ ਦੇਤਾ, ਉਹ ਤਾਂ ਖੁਸ਼ ਹੋ ਕੇ ਵਗ ਗਏ। ਹੁਣ ਲੱਲੂ ਇੱਕ ਸਾਈਡ ਤੇ ਬੈਠਾ ਤੇਰੇ ਵਾਂਗੂ ਪੁੱਤ, ਉਹ ਝੱਕੀ ਜਾਂਦਾ ਵੀ ਰਾਜਾ ਕੀ ਕਰੂ।
ਹੂੰ
ਕਹਿੰਦਾ ਵੀ ਲੱਲੂ ਸਿਆਂ ਪੁੱਤ ਤੈਨੂੰ ਰੱਖਣਾ ਨੌਕਰੀ ਤੇ, ਪੁੱਤ ਤਾਂ ਨਹੀਂ ਮੈਂ ਕਹਿੰਦਾ, ਤੂੰ ਤਾਂ ਮੈਥੋਂ ਵੀ ਵੱਡਾ ਸਮਝ, ਤੂੰ ਮੈਨੂੰ ਸਲਾਹ ਦਿਆ ਕਰੀਂ।
ਕੋਈ ਲੋੜ ਪਈ ਤੇਰੀ ਤਾਂ ਤੇਥੋਂ ਕੰਮ ਲਿਆ ਕਰਾਂਗੇ, ਕੀ ਨੌਕਰੀ ਲਵੇਂਗਾ? ਕਹਿੰਦਾ ਮਹਾਰਾਜ ਨੌਕਰੀ ਨਾਕਰੀ ਦੀ ਕੋਈ ਲੋੜ ਨਹੀਂ, ਮੈਨੂੰ ਆ ਬਿਮਾਰੀ, ਨਸ਼ਾ ਕਿਸੇ ਨੂੰ ਲੱਗ ਨਾ ਜਾਵੇ, ਨਸ਼ਾ ਤਾਂ ਹਰੇਕ ਹੀ ਮਾੜਾ ਹੈ, ਮੈਂ ਤਾਂ ਫੀਮ ਦਾ ਨਸ਼ਾ ਲਾਈ ਬੈਠਾ, ਕਿੰਨੀ ਕੁ ਖਾ ਜਾਂਦਾ। ਹੁਣ ਕਹਿੰਦਾ ਮੈਂ ਤਾਂ ਮਹਾਰਾਜ ਨਸ਼ਾ ਖਾਨਾ ਹੁੰਦਾ, ਫੀਮ ਖਾਨਾ, ਜੇ ਕੋਈ ਹੋਰ ਮਿਲ ਜੇ ਉੱਧਰ ਵੀ ਮਾੜਾ ਮੋਟਾ ਮੂੰਹ ਮਾਰ ਲੈਣਾ। ਕਹਿੰਦਾ ਕੋਈ ਗੱਲ ਨਹੀਂ ਲੱਲੂ ਸਿਆਂ, ਤੇਰੀ ਮੈਂ ਸਲਾਹ ਲਿਆ ਕਰੂੰ, ਕਦੇ ਲੋੜ ਹੋਈ ਤੇਥੋਂ ਕੰਮ ਵੀ ਲੈ ਲਿਆ ਕਰਾਂਗੇ। ਕਹਿੰਦਾ ਵੀ ਐਂ ਕਰੋ, ਦੋ ਜਣੇ ਜਾਓ, ਉੱਥੋਂ ਸਾਬਣ ਲੈ ਜਾਓ ਵਧੀਆ, ਤੌਲੀਆ ਲੈ ਜਾਓ, ਤੇਲ ਲੈ ਜਾਓ, ਵਰਦੀ ਲਿਆਓ। ਹੁਣ ਛਿੰਬੇ ਨੇ ਮਿੰਟ ਲਾਇਆ ਜਿਵੇਂ ਮਰੇ ਹੋਏ ਦਾ ਕੱਫਣ ਸਿਉਂਦੇ ਹੁੰਦੇ ਨੇ, ਕੱਪੜੇ ਤਿਆਰ ਹੋ ਗਏ ਲੱਲੂ ਦੇ ਮੇਸ਼ ਦੇ ਪੁੱਤ। ਉਹਨੂੰ ਤਾਂ ਹੁਣ ਲੱਗ ਗਏ ਮਲਣ ਸਾਬਣ, ਕਿ ਨੌਕਰਾਂ ਨੂੰ ਕੰਮ ਕਰਨਾ ਪੈਂਦਾ, ਕੁਛ ਕਰਾਵੇ, ਗੁਲਾਮ ਤਾਂ ਗੁਲਾਮ ਹੀ ਆ ਪੁੱਤ। ਉਹਨਾਂ ਦਾ ਚੰਗੀ ਤਰ੍ਹਾਂ ਰਗੜ ਰਗੜ ਕੇ ਫੇਰ ਕੇ ਝਾਵਾਂ ਮੈਲ ਮੂਲ ਲਾਤੀ ਲੱਲੂ ਦੀ, ਜਮਾਂ ਚਲਕਿਆ ਤਾ ਤੇ ਕਿਹਾ ਕਿ ਵਰਦੀ ਦੇਤੀ ਪਾਉਣ ਨੂੰ, ਪੱਗ ਪੁੱਗ ਬੰਨਤੀ। ਲੱਲੂ ਨੂੰ ਜਾ ਕੇ ਕੁਆਟਰ ਸਮਾਤਾ ਪੁੱਤ। ਕਹਿੰਦੇ ਵੀ ਆਹ ਤੇਰਾ ਕੁਆਟਰ ਹੈ, ਠੀਕ ਹੈ। ਲਾਈਟਾਂ ਤਾਂ ਉਦੋਂ ਹੁੰਦੀਆਂ ਨਹੀਂ ਸੀ, ਚਾਰ ਚੁਫੇਰੇ ਮੋਰੀਆਂ ਮਾਰੀਆਂ ਆਈਆਂ। ਕਹਿੰਦੇ ਇੱਕ ਜਣਾ ਤੈਨੂੰ ਪੱਖਾ ਝੱਲਿਆ ਕਰੂ, ਦੱਸ ਦਿਆ ਕਰ, ਹਾਕ ਮਾਰਿਆ ਕਰੀ, ਹਾਜ਼ਰ ਮਿਲਿਆ ਕਰੂ ਸਮਾਨ ਸਾਰਾ ਪੂਰੀ। ਕਹਿੰਦਾ ਫਿਰ ਫੀਮ ਕਿੱਥੇ ਆ? ਕਹਿੰਦੇ ਆਹ ਦੇਖ ਚਾਬੀਆਂ ਚੱਕ, ਆ ਨਾਲ ਹੀ ਫੀਮ ਵਾਲਾ ਸਟੋਰ ਹੈ, ਜਿੰਨੀ ਮਰਜ਼ੀ ਖਾ ਲਿਆ ਕਰ, ਤੈਨੂੰ ਕੋਈ ਰੋਕ ਨਹੀਂ।
ਵਾਹ ਜੀ। ਤਾਂ ਹੀ ਕਹਿੰਦੇ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ।
ਲੱਲੂ ਕਰੇ ਕਬੱਲੀਆਂ, ਤਾਂ ਹੀ ਪੁੱਤ ਕਿਹਾ, ਕਿਉਂ ਭਗਤ ਬੰਦਾ ਸੀ, ਫੱਕਰ ਬੰਦਾ, ਰੱਬ ਦਾ ਆਪ ਭਾਲਦਾ ਫਿਰਦਾ ਹੋਇਆ ਜਾਨੂੰ।
ਸਹੀ ਗੱਲ ਹੈ ਜੀ। ਉਹਦੀ ਚੂਰੀ ਨੇ ਉਹਦਾ ਕੰਮ ਕਰਤਾ ਪੂਰਾ।
ਚੋਰੀ ਨੇ ਕਰਤਾ। ਉਹਨੇ ਕੀ ਕਰਿਆ ਭਾਈ, ਨਾ ਤਾਂ ਕੋਈ ਕੁਆਟਰ 'ਚ ਦੇਖਿਆ, ਖੋਲ ਕੇ ਫੀਮ ਨੂੰ ਖੁਸ਼ ਹੋ ਗਿਆ ਦੇਖ ਕੇ, ਗਾਂ ਗੱਟੇ ਭਰੇ ਪਏ ਉੱਥੇ, ਕੋਈ ਦਸ ਕਿਲੋ ਦਾ, ਕੋਈ ਪੰਜ ਕਿਲੋ ਦਾ। ਹੁਣ ਤਾਂ ਮੌਜ ਨਾਲ ਉੱਥੇ ਨਹਾ ਧੋ ਕੇ ਬਹਿ ਜਾ ਕਰੇ, ਫੀਮ ਖਾ ਲਿਆ ਕਰੇ ਜਿੰਨੀ ਲੋੜ ਹੋਵੇ। ਫਿਰ ਜਦੋਂ ਦਰਬਾਰ ਦਾ ਟਾਈਮ ਹੋਵੇ ਨਾ, ਜਿਵੇਂ ਤੂੰ ਬੈਠਾ ਸੱਜੇ ਪਾਸੇ ਰਾਜੇ ਦੇ ਬਹਿ ਜਾ ਕਰੇ। ਉਹ ਜਿਹੜੇ ਦੂਜੇ ਸੀ ਦੇਖਣ ਵਾਲੇ, ਮੁਨਸ਼ੀ ਮੁਸੱਦੀ ਵਜ਼ੀਰ ਵਜ਼ੂਰ ਹੋਰ, ਉਹ ਕਹਿੰਦੇ ਕਹਿੰਦੇ ਬੜਾ ਯਾਰ ਰੋਡਾ ਲੱਗਿਆ, ਆਪਾਂ ਨੂੰ ਤਾਂ ਪੁੱਛਦੇ ਹੀ ਨਹੀਂ ਰਾਜਾ, ਇਹਦਾ ਰਾਜ ਹੀ ਇਹਦਾ ਹੋ ਗਿਆ, ਇਹਦਾ ਸਾਲੇ ਦਾ ਮਾੜਾ ਮੋਟਾ ਕੋਈ ਇੰਤਜ਼ਾਮ ਕਰੀਏ, ਇਹਦਾ ਆਪਾਂ ਨੂੰ ਭੁੱਖੇ ਮਾਰ ਦੂ, ਆਪਾਂ ਤੋਂ ਕੀ ਕਰਾਉਣਾ ਰਾਜੇ ਨੇ।
ਲੱਗਣ ਲੱਗ ਗਏ ਉਹਦੇ ਮਤਲਬ।
ਹਾਂ ਹਾਂ ਲੱਗਣ ਲੱਗ ਗਏ।
ਅੱਛਾ ਜੀ।
ਉਹ ਇੱਕ ਦਿਨ ਉਹਨਾਂ ਦੇ ਮਨ 'ਚ ਆਇਆ, ਉਹਨਾਂ ਦੇ ਸ਼ਹਿਰ 'ਚ ਪੈਂਦਾ ਸੀ ਸ਼ੇਰ, ਅੱਗੇ ਜਾਨਵਰ ਹੀ ਜਾਲ ਪਾਏ ਜਾਂਦੇ ਪਿੰਡਾਂ 'ਚ।
ਉਹ ਸ਼ੇਰ ਕਦੇ ਤਾਂ ਬੰਦੇ ਖਾ ਜਿਆ ਕਰੇ, ਕਦੇ ਕਿਸੇ ਦੀਆਂ ਬੱਕਰੀਆਂ ਖਾ ਜਿਆ ਕਰੇ, ਕੋਈ ਬਾਹਰ ਮੈਂਸ ਗਾਂ ਮਿਲ ਜੇ, ਕੁਛ ਵੀ ਮਿਲੇ।
ਅੱਛਾ ਜੀ।
ਹੁਣ ਸ਼ੇਰ ਭੁੱਖ ਤਾਂ ਭਰਨਾ ਹੀ ਹੈ, ਢਿੱਡ ਤਾਂ ਭਰਨਾ ਹੀ ਹੈ।
ਹਾਂਜੀ ਹਾਂਜੀ।
ਹੁਣ ਸ਼ੇਰ ਦੀ ਖੁਰਾਕ ਮਾਸ ਹੈ, ਉਹਨੇ ਖਾਣਾ ਹੀ ਖਾਣਾ।
ਸਹੀ ਗੱਲ ਹੈ।
ਕਹਿੰਦੇ ਰਾਜੇ ਨੂੰ ਕਹਿ ਕੇ ਨਾ ਆਪਾਂ ਜੀ ਲੱਲੂ ਦੀ ਡਿਊਟੀ ਲਾਈਏ ਸ਼ੇਰ ਮਾਰਨ ਦੀ। ਹੂੰ ਸ਼ੇਰ ਤਾਂ ਕਿਹੜਾ ਮਾਰੂ, ਸ਼ੇਰ ਇਹਨੂੰ ਖਾ ਜੂਗਾ।
ਹੂੰ।
ਲੱਲੂ ਵੀ ਬੈਠਾ। ਉਹ ਕਹਿੰਦੇ ਵੀ ਕੋਈ ਨਾ ਕੋਈ ਗੱਲ ਸੁਣਾਓ ਭਾਈ, ਬੈਠੇ ਹੋ, ਮਾੜੀ ਮੋਟੀ ਗੱਲ ਚਲੋ ਵਜ਼ੀਰ ਸਾਹਿਬ, ਪੰਡਤ ਜੀ ਤੁਸੀਂ ਵਿਦਵਾਨ ਹੋ, ਕੋਈ ਗੱਲ ਕਰੋ। ਕਹਿੰਦੇ ਜੀ ਗੱਲ ਕੀ, ਆਪਣੇ ਸ਼ੇਰ ਪੈਂਦਾ ਤੁਹਾਨੂੰ ਪਤਾ ਹੀ ਹੈ, ਰੋਜ਼ ਨੁਕਸਾਨ ਕਰ ਜਾਂਦਾ। ਕਦੇ ਕਦੋਂ ਬੰਦੇ ਬਾਹਰ ਬੂਰ ਗਏ ਹੁੰਦੇ ਨੇ ਖੇਤ ਖੂਤ, ਕੋਈ ਪਾਣੀ ਲਾਉਣ ਗਿਆ ਹੁੰਦਾ, ਸ਼ੇਰ ਬੰਦੇ ਖਾ ਜਾਂਦਾ, ਬੱਕਰੀਆਂ ਖਾ ਜਾਂਦਾ ਗਰੀਬਾਂ ਦੀਆਂ। ਕਿਉਂ ਨਾ ਆਪਾਂ ਲੱਲੂ ਦੀ ਡਿਊਟੀ ਲਾ ਦਈਏ, ਇਹ ਯੋਧਾ ਬੰਦਾ ਹੈ, ਸ਼ੇਰ ਨੂੰ ਮਾਰ ਦੂਗਾ, ਇਹਨੂੰ ਕੀ ਫਰਕ ਪੈਂਦਾ। ਕੋਈ ਲੱਲੂ ਬੈਠਾ ਹੁਣ ਡੱਕਿਆ ਫੀਮ ਦਾ। ਲੱਲੂ ਨੇ ਫੇਰਿਆ ਮੁੱਛਾਂ ਤੇ ਹੱਥ ਤਾਣ ਚ। ਰਾਜਾ ਕਹਿੰਦਾ ਕਿਉਂ ਵੀ ਲੱਲੂ ਸਿਆਂ ਛੋਟੇ ਭਾਈ ਕੀ ਸਲਾਹ ਸ਼ੇਰ ਨੂੰ? ਕਹਿੰਦਾ ਜੀ ਕੱਢ ਦਾਂਗੇ ਕੰਡੇ, ਇਹੋ ਜਿਹੇ ਵੀਹ ਸ਼ੇਰ ਮਾਰੇ ਨੇ, ਜਦੋਂ ਮੈਂ ਹਾਥੀ ਮਾਰ ਸਕਦਾ। ਸ਼ੇ ਉਹ ਕਹਿੰਦਾ ਸ਼ੇਰ ਮੇਰੇ ਉਮਰ ਦੀ ਚੀਜ਼ ਹੈ।
ਪੂਰੇ ਜੋਸ਼ 'ਚ ਆ ਗਿਆ ਪੂਰਾ।
ਲੱਲੂ ਨੇ ਤਾਂ ਮਾਰਿਆ ਡੱਕੇ ਹੋਏ ਨੇ ਪਾਡੀ, ਨਸ਼ਾ ਬਹੁਤ ਕਰਾ ਹੁੰਦਾ। ਕਈ ਵਾਰੀ ਮੇਰੇ ਵਰਗਾ ਦਾਰੂ ਦੀ ਘੁੱਟ ਪੀ ਕੇ ਕਹਿੰਦਾ ਦੇਖੀ ਪੁੱਤ ਕੰਡੇ ਕੱਢ ਦਿਆਂਗੇ, ਪਰ ਜਦੋਂ ਨਸ਼ਾ ਉਤਰ ਜਾਂਦਾ ਉੱਥੇ ਕੁਛ ਵੀ ਨਹੀਂ ਹੁੰਦਾ ਕਿ ਨਹੀਂ। ਹੁਣ ਹੋਇਆ ਕੀ, ਲੱਲੂ ਨੂੰ ਦਰਬਾਰ ਵਿੱਝੜ ਗਿਆ। ਕਹਿੰਦਾ ਜੀ ਮੈਂ ਜਾ ਕੇ ਆਪਣੇ ਕੁਆਟਰ 'ਚ ਤਿਆਰੀ ਤੂਰੀ ਕਰਦਾ, ਮੈਂ ਰਾਏ ਕਰਦਾ। ਕਹਿੰਦਾ ਕਿਹਦੇ ਨਾਲ? ਮਨ ਨਾਲ। ਕਹਿੰਦਾ ਹੋਰ ਕਿਹਦੇ ਨਾਲ, ਮਨ ਤੋਂ ਵੱਡਾ ਤਾਂ ਕੋਈ ਹੈ ਨਹੀਂ। ਮੈਂ ਆਪਦਾ ਡੋਲੇ ਡੂਲੇ ਦੇਖੂੰਗਾ ਬਾਜਣ ਜੋ ਕੇ, ਸ਼ੇਰ ਨਾਲ ਗੱਲ ਕਰਨੀ ਹੈ ਕੋਈ ਛੋਟੀ ਗੱਲ ਹੈ, ਮੈਨੂੰ ਆਪਦੇ ਕੁਆਟਰ 'ਚ ਹੀ ਜਾਣ ਦਿਓ। ਬਾਗੇ ਨਾਲ ਬਾਡੀਗਾਰਡ ਛੱਡਤਾ ਉੱਥੇ। ਪਹਿਲਾਂ ਕੁ ਕੁਆਟਰ ਖੋਲ੍ਹ ਲਿਆ ਫੀਮ ਵਾਲਾ, ਮਾਂ ਦੇ ਪੁੱਤ ਨੇ ਰੁੱਗ ਭਰ ਕੇ ਸਿੱਟ ਲਿਆ ਅੰਦਰ, ਉੱਤੋਂ ਦੀ ਪੀ ਲਿਆ ਪਾਣੀ। ਫਿਰ ਆਪਦੇ ਕੁਆਟਰ 'ਚ ਉਹਨਾਂ ਨੂੰ ਕਹਿੰਦਾ ਤੁਸੀਂ ਜਾਓ, ਮੈਂ ਰਾਏ ਕਰਦਾ ਮਨ ਨਾਲ। ਕਹਿੰਦੇ ਕਰ ਲਾ। ਲੱਲੂ ਅੰਦਰ ਬੈਠਾ ਸੋਚਦਾ, ਪੁੱਤ ਤੇਰਾ ਨਾਮ ਕੀ ਹੈ ਪੁੱਤ?
ਹਰਜੀਤ।
ਹਰਜੀਤ। ਹਰਜੀਤ ਅੰਦਰ ਬੈਠਾ ਲੱਲੂ ਕਹਿੰਦਾ ਉਹ ਕੰਜਰ ਦਾ ਪੰਗਾ ਲੈ ਲਿਆ, ਓਏ ਹਾਥੀ ਤਾਂ ਮਰਨ ਵਾਲਾ ਚੱਲ ਮਰ ਗਿਆ, ਖਬਰਾਂ ਕਿਵੇਂ ਮਰ ਗਿਆ, ਤੂੰ ਕੌਣ ਸੀ ਮਾਰਨ ਵਾਲਾ, ਪਰ ਸ਼ੇਰ ਤੈਨੂੰ ਛੱਡਣਾ ਨਹੀਂ ਤੈਨੂੰ। ਸਾਲਾ ਮਗਰੋਂ ਘਰ ਵਾਲੀ ਰੋਊਗੀ, ਖਾਂਦਾ ਪੀਂਦਾ ਮਰ ਗਿਆ, ਸਹੁਰੇ ਦਾ ਜਾਇਆ।
ਹੂੰ।
ਉਹ ਬਿਲਕੁਲ ਫਿਰ ਕਹੂਗੀ ਮੇਰਾ ਚੰਦ ਛੁਪ ਗਿਆ, ਚੰਦ ਛੁਪ ਗਿਆ, ਸਾਲਾ ਪੰਗੇ ਤਾਂ ਆਪ ਲੈਣਾ। ਹੂੰ ਲੱਲੂ ਕਹਿੰਦਾ ਐਂ ਕਰ, ਉਹ ਨਸ਼ਾ ਜਿਹਾ ਜਦੋਂ ਆ ਗਿਆ, ਕਹਿੰਦਾ ਐਂ ਕਰ, ਇੱਕ ਤਾਂ ਲੈ ਲਾ ਘੋੜਾ, ਹੂੰ ਤੇ ਦੋਨੇ ਖੁਰਜੀਆਂ ਚ ਅੱਗੇ ਘੋੜਿਆਂ ਦੇ ਉੱਤੇ ਖੁਰਜੀਆਂ ਹੁੰਦੀਆਂ, ਉਹ ਗਧਿਆਂ ਤੇ ਵੀ ਪਾਈਆਂ ਹੁੰਦੀਆਂ, ਪੈਰ ਧਰਨ ਵਾਲੇ ਤਾਂ ਪਊਏ ਹੁੰਦੇ ਨੇ, ਉਹ ਉਹ ਸਮਾਨ ਪਾਉਣ ਨੂੰ, ਸਮਾਨ ਜਾਂ ਪਾਉਣ ਨੂੰ।
ਹੂੰ, ਜਿਹੜੇ ਮਗਰ ਉਹ ਦੂਜਾ। ਮੋਟਰਸਾਈਕਲਾਂ ਤੇ ਵੀ ਲਾਈ ਫਿਰਦੇ ਨੇ ਉਹ।
ਹਾਂ ਹਾਂ ਕਹਿੰਦਾ ਐਂ ਕਰ, ਹਾਂ ਹੁਣ ਮੋਟਰਸਾਈਕਲਾਂ 'ਤੇ ਵੀ ਹੋ ਗਏ, ਮੇਰੇ ਵਰਗੇ ਦਵਾਈਆਂ ਵੇਚਣ ਵਾਲੇ ਵੀ ਲੈ ਜਾਂਦੇ ਨੇ ਪਿੰਡਾਂ 'ਚ, ਜਿਵੇਂ ਮੇਰੇ ਸਾਈਕਲ ਮਗਰ ਝੋਲਾ ਬੰਨਿਆ। ਉਹ ਦੋਨਾਂ ਖੁਰਜੀਆਂ 'ਚ ਮਾਂ ਦੇ ਪੁੱਤ ਨੇ ਪੰਜ ਪੰਜ ਕਿਲੋ ਅਫੀਮ ਪਾ ਲਈ। ਹੈਂ, ਕਹਿੰਦਾ ਇੱਕ ਤਾਂ ਲੈ ਲਾ ਤਲਵਾਰ, ਇੱਕ ਲੈ ਲਾ ਬਰਛਾ।
ਹੂੰ।
ਕਹਿੰਦਾ ਆਪਣਾ ਕਿਹੜਾ ਪਿੰਡ ਦੱਸਿਆ, ਆਪਣੀ ਕਿਹੜਾ ਕੋਈ ਪੈੜ ਕੱਢ ਲੂ, ਭਈਏ ਵੀ ਅਸੀਂ ਨਹੀਂ ਦੱਸਦੇ।
ਹੂੰ। ਹਾਂ।
ਕਹਿੰਦਾ ਆਪਾਂ ਨੂੰ ਕਿੱਥੋਂ ਭਾਲ ਲੈਣਗੇ,
ਹੂੰ।
ਨਿਕਲ ਚੱਲ ਇੱਥੋਂ, ਭੈਣ ਜਦੋਂ ਦਾ ਸ਼ੇਰ,
ਹੂੰ।
ਆਪਾਂ ਤੋਂ ਹੀ ਮਰਨਾ ਮੁਰਨਾ, ਆਪਾਂ ਜਾਣ ਬੁੱਝ ਕੇ ਨਾ ਗਲ ਫਾਹਾ ਪਾ। ਲੱਲੂ ਦੇ ਡੱਕੇ ਦੇ ਅਫੀਮ ਦੇ ਨੇ ਘੋੜ, ਜਿੱਥੇ ਘੋੜਸ਼ਾਲਾ ਸੀ ਨਾ ਤਬੇਲਾ, ਉੱਥੇ ਵਗ ਗਿਆ। ਉਹਨਾਂ ਨੂੰ ਕਹਿੰਦਾ ਵੀ ਘੋੜਾ ਦਿਓ ਇੱਕ ਲਿੱਸਾ ਜਿਹਾ, ਵੀ ਤਕੜਾ ਮੈਨੂੰ ਦੇਖ ਕੇ ਭਾਜੂ। ਉਹਨਾਂ ਨੇ ਘੋੜਾ ਦਿੱਤਾ ਭਾਈ, ਕਾਠੀ ਕੂਠੀ ਪਾ ਕੇ ਲੱਲੂ ਨੇ ਤਾਂ ਮਾਂ ਦੇ ਪੁੱਤ ਨੇ ਖੁਰਜੀ ਧਰ ਲਈ ਉੱਤੇ ਕਾਠੀ, ਤੰਗ ਕੱਸ ਲਿਆ। ਹੁਣ ਹੱਥ 'ਚ ਬਰਛਾ ਫੜ ਲਿਆ, ਤਲਵਾਰ ਭਾਰੀ ਮੋਢੇ, ਵਰਦੀ ਪਾ ਲਈ ਫੌਜੀਆਂ ਵਾਲੀ, ਪੱਗ ਬੰਨ੍ਹ ਕੇ ਤੁਰਿਆ ਹੀ ਚੱਲ ਪਿਆ। ਚੱਲ ਭੈਣ ਲਵੇ ਪੰਜ ਸੱਤ ਪਿੰਡ ਲੰਘ, ਵੇਖ ਹਾਂ ਵੀ ਸ਼ੇਰ ਮਾਰਨ ਗਿਆ, ਆਪਾਂ ਆਪਦੀ ਜਾਨ ਛਡਾ, ਆਪਾਂ ਤਾਂ ਜ਼ਿਲ੍ਹਾ ਹੀ ਬਦਲੀ ਕਰ ਦਾਂਗੇ, ਕਿਤੇ ਹੋਰ ਜਾ ਵੜਾਂਗੇ ਕਿ ਨਹੀਂ।
ਹੂੰ, ਰਾਜੇ ਨੂੰ ਐ ਹੋਊ ਵੀ ਸ਼ੇਰ।
ਹਾਂਜੀ ਹਾਂਜੀ।
ਉਹਦਾ ਜਿਉਂ ਚੱਲਿਆ ਗਾਹਾਂ, ਰੋਹੀ ਵੀ ਆ ਚੜ੍ਹ ਗਿਆ ਟਿੱਬਿਆਂ ਕੰਨੀ ਨੂੰ, ਗਾਹਾਂ ਮੂਹਰੇ ਸ਼ੇਰ ਵੀ ਆ ਗਿਆ। ਉਧਰੋਂ ਸ਼ੇਰ ਨੇ ਜਦੋਂ ਮਾਰੀ ਦਹਾੜ, ਕਹਿੰਦਾ ਵੀ ਫਸ ਗਏ ਕਸੂਤੇ। ਉਹ ਘੋੜਾ ਵੀ ਡਰ ਗਿਆ, ਸ਼ੇਰ ਮੂਹਰੇ ਕਿਹੜਾ ਖੜੇ, ਚੱਕਤੀ ਸੌ ਸੌ ਦੀ ਰਫਤਾਰ, ਲੱਲੂ ਨੇ ਤਾਂ ਖਿੱਚਤਾ ਧਰ ਤੇਰੇ ਦੀ, ਘੋੜਾ ਭੱਜ ਲਿਆ। ਹੁਣ ਸ਼ੇਰ ਹੌਲੀ ਹੌਲੀ ਜਾਵੇ ਦਹਾੜਦਾ। ਹੁਣ ਗਾਹਾਂ ਕੀ ਕਰਿਆ ਨਾ, ਗਾਹਾਂ ਇੱਕ ਬੇਰੀ ਆ ਗਈ ਜਿਵੇਂ ਆਪਣਾ ਦਰਖਤ ਹੈ ਸਲੰਗੜਾਂ ਜਿਹੀ ਵਾਲੀ।
ਅੱਛਾ ਜੀ।
ਲੱਲੂ ਨੇ ਤਾਂ ਘੋੜਾ ਉਹਦੇ ਨਾਲ ਖੜਾ ਲਿਆ ਜਾ ਕੇ। ਮਾਂ ਦਾ ਪੁੱਤ ਘੋੜੇ ਤੋਂ ਚੜਿਆ ਉਤਰਿਆ, ਤਾਹਾਂ ਚੜ੍ਹ ਗਿਆ ਬੇਰੀ 'ਚ, ਸਲੰਗੜਾਂ ਜਿਹਾ ਜਾ ਕੇ ਬਹਿ ਗਿਆ।
ਅੱਛਾ ਜੀ।
ਘੋੜਾ ਗਾਹਾਂ ਭੱਜ ਗਿਆ। ਹੁਣ ਸ਼ੇਰ ਨੂੰ ਮਾਸ ਦਾ ਮੁਸ਼ਕ ਹੁੰਦਾ, ਬਾਸ਼ਨਾ ਹੁੰਦੀ ਹੈ, ਸਮੈਲ ਹੁੰਦੀ ਹੈ। ਸ਼ੇਰ ਨੇ ਆ ਕੇ ਦੇਖਿਆ, ਕਹਿੰਦਾ ਹੋ ਬੈਠਾ ਮੇਰਾ ਸ਼ਿਕਾਰ ਤਾਂ।
ਹੂੰ।
ਲੱਲੂ ਵੀ ਤਾਂ ਹਾਂ ਬੈਠਾ ਡਰੀ ਜਾਵੇ, ਲੱਲੂ ਦੇ ਬੌਕੇ ਨਿਕਲੀ ਜਾਣ। ਹੁਣ ਸ਼ੇਰ ਨਾ ਐਂ ਔਕੜ ਲਾ ਕੇ ਖੜ ਗਿਆ। ਹੁਣ ਸ਼ੇਰ ਤੋਂ ਦਰਖਤ ਤੇ ਚੜਿਆ ਨਹੀਂ ਜਾਂਦਾ, ਉਹ ਐਂ ਪਿਛਲੀਆਂ ਲੱਤਾਂ ਦੇ ਸਹਾਰੇ ਐਂ ਖੜਾ ਔਕੜਾਂ ਲਾਈ, ਨਾਲੇ ਐਂ ਮੂੰਹ ਕੱਢ ਕੇ ਆਂ ਕਰੀ ਜਾਂਦਾ, ਬੁੱਕਰਾਂ ਮਾਰੀ ਜਾਂਦਾ।
ਅੱਛਾ ਜੀ।
ਲੱਲੂ ਨੇ ਨੰਗੀ ਤਲਵਾਰ ਕਰ ਲਈ, ਲੱਲੂ ਦਾ ਨਾਲੇ ਤਾਂ ਪਿਸ਼ਾਬ ਨਿਕਲੀ ਜਾਵੇ।
ਨਾਲੇ ਨਾ ਤਲਵਾਰ ਛੁੱਟ ਗਈ ਮਾਂ ਦੇ ਪੁੱਤ ਤੋਂ।
ਅੱਛਾ ਜੀ।
ਜਦੋਂ ਐ ਤਲਵਾਰ ਛੁੱਟੀ ਨਾ, ਉਹ ਜਾ ਕੇ ਸ਼ੇਰ ਦੇ ਤਾਂ ਮੂੰਹ 'ਚ ਫਸ ਗਈ।
ਅੱਛਾ ਜੀ।
ਸ਼ੇਰ ਦੇ ਮੂੰਹ 'ਚ ਫਸ ਗਈ, ਆ ਮੂੰਹ ਟੱਡਾ ਡਰਾਇਆ, ਜੀਭ ਵੱਢੀ ਗਈ। ਸ਼ੇਰ ਨੇ ਤਾਂ ਦੋ ਤਿੰਨ ਵਾਰੀ ਐਂ ਸਿਰ ਜਦੋਂ ਬੇਰੀ 'ਚ ਮਾਰਿਆ, ਉਹ ਤਾਂ ਜਬਾੜੇ ਵੱਢੇ ਗਏ। ਅੱਧੀ ਤਲਵਾਰ ਹਲਕ 'ਚ ਵੜ ਗਈ ਪੁੱਤ। ਸ਼ੇਰ ਤਾਂ ਦਸ ਪੰਦਰਾਂ ਮਿੰਟਾਂ 'ਚ ਸ਼ੇਰ ਮਰ ਗਿਆ। ਸ਼ੇਰ ਗੱਡੀ ਚੜ੍ਹ ਗਿਆ। ਲੱਲੂ ਉੱਤੇ ਬੈਠਾ ਨਾ ਡੱਕੇ ਸਿੱਟੀ ਜਾਵੇ, ਡਾਹਣੀਆਂ ਤੋੜ ਤੋੜ, ਵੀ ਕਿਤੇ ਜਿਉਂਦਾ ਤਾਂ ਨਹੀਂ, ਵੀ ਕਿਤੇ ਜਿਉਂਦਾ ਤਾਂ ਨਹੀਂ।
ਅੱਛਾ, ਵੀ ਜਿਉਂਦਾ ਕਿ ਨਹੀਂ? ਅੱਛਾ ਜੀ। ਸਹੀ ਗੱਲ ਹੈ।
ਉਹਨੇ ਜਦੋਂ ਦੇਖਿਆ ਦੂਖ ਕੇ ਉਹ ਮਰ ਗਿਆ ਵਿਚਾਰਾ, ਲਹੂ ਲੁਹਾਨ ਹੋਇਆ ਪਿਆ।
ਹੂੰ।
ਲੱਲੂ ਕਹਿੰਦਾ ਕੰਮ ਤਾਂ ਬਣ ਗਿਆ। ਲੱਲੂ ਕਰੇ ਕਵੱਲੀਆਂ,
ਰੱਬ ਸਿੱਧੀਆਂ।
ਰੱਬ ਸਿੱਧੀਆਂ ਪਾਵੇ।
ਪਾਉਂਦਾ ਨਹੀਂ, ਪਾਤੀਆਂ ਉਹਦੀਆਂ ਤਾਂ ਸਿੱਧੀਆਂ।
ਸਹੀ ਗੱਲ ਹੈ।
ਉਹਨੇ ਤਾਂ ਆ ਕੇ ਜਦੋਂ ਉਤਰਿਆ ਥੱਲੇ, ਮਾਂ ਦੇ ਪੁੱਤ ਨੇ ਘੋੜੇ ਨੂੰ ਵੀ ਸੱਦ ਲਿਆ। ਜਾਨਵਰ ਸਿਆਣਾ ਹੁੰਦਾ, ਉਹ ਮਾਲਕ ਨੂੰ ਛੱਡ ਕੇ ਨਹੀਂ ਜਾਂਦਾ।
ਅੱਛਾ ਜੀ। ਹਾਂਜੀ ਹਾਂਜੀ।
ਘੋੜਾ ਨੇੜੇ ਆ ਗਿਆ, ਉਹਨੇ ਤਾਂ ਮਾਂ ਦੇ ਪੁੱਤ ਨੇ ਕੱਢਿਆ ਫੇਰ ਗੋਲਾ ਅੰਦਰ ਮਾਰਿਆ।
ਮਾਰ ਕੇ ਛਾਲ ਘੋੜੇ ਤੇ ਬਹਿ ਗਿਆ।
ਹਾਂ, ਨਾ ਸ਼ੇਰ ਦਾ ਸਿਰ ਵੱਢ ਲਿਆ।
ਅੱਛਾ ਜੀ।
ਤਲਵਾਰਾਂ ਤਿੰਨ ਚਾਰ ਮਾਰੀਆਂ, ਸ਼ੇਰ ਦਾ ਵੱਢ ਕੇ ਸਿਰ ਲੱਦ ਕੇ ਘੋੜੇ ਤੇ ਮਾਂ ਦਾ ਪੁੱਤ ਜਾ ਵੜਿਆ ਰਾਜੇ ਕੋਲੇ।
ਅੱਛਾ ਜੀ, ਸਬੂਤ ਲੈ ਗਿਆ ਮਤਲਬ।
ਸਬੂਤ ਹਾਂ, ਦਰਬਾਰ ਉਵੇਂ ਜਿਵੇਂ ਲੱਗਿਆ ਹੋਇਆ। ਰਾਜਾ ਕਹਿੰਦਾ ਆ ਗਿਆ ਲੱਲੂ ਸਿਆਂ। ਕਹਿੰਦਾ ਆਈਏ ਕਿਵੇਂ ਨਾ, ਜਦੋਂ ਤੁਸੀਂ ਡਿਊਟੀ ਲਾਤੀ ਮੇਰੀ, ਮੈਂ ਤੁਹਾਡਾ ਨੌਕਰ, ਤੁਹਾਡਾ ਗੁਲਾਮ, ਤੁਹਾਡੀ ਰੋਟੀ ਖਾਨਾ, ਮੈਂ ਨੂਣ ਹਰਾਮ ਥੋੜ੍ਹਾ ਕਰੂੰ। ਆਹ ਚੱਕੋ ਸ਼ੇਰ। ਆਹੀ ਸ਼ੇਰ ਸੀ। ਉਹ ਦੇਖ ਕੇ ਵਜ਼ੀਰ ਮੁਸੱਦੀ ਪੰਡਤ ਪੁੰਡਤ ਜੇ ਸਿਰ ਮਾਰਨ, ਕਹਿੰਦੇ ਐਡਾ ਯੋਧਾ ਓਏ, ਇਹ ਤਾਂ ਮਾਂ ਦੇ ਪੁੱਤ ਨੇ ਸ਼ੇਰ ਦਾ ਵੀ ਕੰਡਾ ਕੱਢਤਾ। ਉਹ ਵੀ ਤਾਂ ਜੈ ਜੈਕਾਰ ਹੋਣ ਲੱਗ ਗਈ, ਚੜ੍ਹਤ ਹੋ ਗਈ ਪੂਰੀ। ਲੱਲੂ ਦੀ ਭਾਈ ਤਨਖਾਹ ਹੋਰ ਵਧਾਤੀ।
ਅੱਛਾ ਜੀ।
ਲੱਲੂ ਦਾ ਨੌਕਰ ਹੋਰ ਲਾ ਤੇ ਨਮਾਉਣ ਧਮਾਉਣ ਨੂੰ। ਜਿੱਥੇ ਅੱਗੇ ਘਰੇ ਸੁੱਕੀਆਂ ਰੋਟੀਆਂ ਖਾਂਦਾ, ਉੱਥੇ ਦੇਸੀ ਘਿਓ ਦੀ ਚੂਰੀ ਖਾਇਆ ਕਰੇ, ਦੇਸੀ ਘਿਓ 'ਚ ਸ਼ੱਕਰ ਪਾਇਆ ਕਰੇ, ਡੱਕ ਕੇ ਰਿਹਾ ਕਰੇ। ਇਹ ਸੀ ਅੱਜ ਦੇ ਲੱਲੂ ਦਾ ਇੰਨਾ ਕੁ ਪ੍ਰੋਗਰਾਮ। ਅਗਲੇ ਆਪਾਂ ਪ੍ਰੋਗਰਾਮ 'ਚ, ਅਗਲੇ ਭਾਗ 'ਚ ਉਦੋਂ ਗਾਹਾਂ ਵਾਲੀ ਲੱਲੂ ਦੀ ਗੱਲ ਕਰਾਂਗੇ।